ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ ਹੈਪੀ ਮੋਹੀਵਾਲਾ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਆਪਾਂ ਤੁਹਾਨੂੰ ਦੱਸਾਂਗੇ ਕਿ ਇਨਸਾਨ ਦੇ ਰਿਸ਼ਤਿਆਂ ਦੇ ਸਭ ਤੋਂ ਵੱਡੇ ਪੰਜ ਦੁਸ਼ਮਣ ਕਿਹੜੇ ਆ, ਜਿਹੜੇ ਕਿ ਰਿਸ਼ਤਿਆਂ ਨੂੰ ਨਿਭਣ ਨਹੀਂ ਦਿੰਦੇ, ਰਿਸ਼ਤਿਆਂ ਨੂੰ ਕਾਇਮ ਨਹੀਂ ਰਹਿਣ ਦਿੰਦੇ। ਇਨਸਾਨੀ ਰਿਸ਼ਤਿਆਂ ਦੇ ਉਹ ਸਭ ਤੋਂ ਵੱਡੇ ਪੰਜ ਦੁਸ਼ਮਣ ਕਿਹੜੇ ਆ, ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ, ਸਾਰਾ ਕੁਝ ਅੱਜ ਤੁਹਾਨੂੰ ਦੱਸਾਂਗੇ। ਪਰ ਜੇ ਹਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਐਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਓ। ਸ਼ੁਰੂ ਕਰਦੇ ਹਾਂ ਦੋਸਤੋ। ਸਭ ਤੋਂ ਪਹਿਲੇ ਨੰਬਰ ਤੇ ਜੇ ਰਿਸ਼ਤਿਆਂ ਦੇ ਵਿੱਚ ਦੋਸਤੋ ਅੱਜ ਦੇ ਸਮੇਂ ਦੇ ਵਿੱਚ ਕੋਈ ਫਿੱਕ ਪਾਉਂਦਾ ਤਾਂ ਅੱਜ ਦੇ ਸਮੇਂ ਵਿੱਚ ਪੈਸਾ ਸਭ ਤੋਂ ਵੱਧ ਫਿੱਕ ਪਾਉਂਦਾ ਰਿਸ਼ਤਿਆਂ ਦੇ ਵਿੱਚ ਅੱਜ ਦੇ ਸਮੇਂ 'ਚ। ਇਸ ਦੇ ਬਾਰੇ ਵਿੱਚ ਜ਼ਿਆਦਾ ਦੱਸਣ ਦੀ ਤੁਹਾਨੂੰ ਲੋੜ ਨਹੀਂ, ਸਭ ਨੂੰ ਪਤਾ ਹੀ ਹੈ ਕਿ ਪੈਸਾ ਕਿਵੇਂ ਫਿੱਕ ਪਾਉਂਦਾ ਅੱਜ ਦੇ ਰਿਸ਼ਤਿਆਂ ਵਿੱਚ। ਪੈਸਾ ਕਈ ਤਰ੍ਹਾਂ ਦੇ ਨਾਲ ਰਿਸ਼ਤਿਆਂ ਵਿੱਚ ਫਿੱਕ ਪਾ ਸਕਦਾ। ਉਦਾਹਰਨ ਦੇ ਤੌਰ ਤੇ ਆਪਾਂ ਲੈ ਲਓ ਕਿ ਆਪਾਂ ਕਿਸੇ ਨੂੰ ਪੈਸੇ ਦੇ ਦਿੱਤੇ, ਕਿਸੇ ਨੂੰ ਉਧਾਰੇ ਪੈਸੇ ਦੇ ਦਿੱਤੇ, ਕਿਸੇ ਨੂੰ ਰਿਸ਼ਤੇਦਾਰ ਨੂੰ ਜਾਂ ਦੋਸਤ ਮਿੱਤਰ ਨੂੰ ਪੈਸਿਆਂ ਦੀ ਲੋੜ ਸੀ, ਉਹਨੂੰ ਤੰਗੀ ਸੀ ਪੈਸਿਆਂ ਦੀ, ਆਪਾਂ ਤੋਂ ਪੈਸੇ ਮੰਗ ਲਏ, ਆਪਣੇ ਕੋਲ ਸੀਗੇ ਤੇ ਆਪਾਂ ਉਹਨੂੰ ਰਿਸ਼ਤੇਦਾਰ ਨੂੰ ਜਾਂ ਕਿਸੇ ਨੂੰ ਵੀ ਪੈਸੇ ਉਧਾਰੇ ਦੇ ਦਿੱਤੇ। ਉਹਨੇ ਆਪਣਾ ਕੰਮ ਸਾਰ ਲਿਆ ਤੇ ਹੁਣ ਕਾਫੀ ਸਮਾਂ ਬਤੀਤ ਹੋ ਗਿਆ, ਸਾਲ ਤੋਂ ਉੱਪਰਲਾ ਟਾਈਮ ਬਤੀਤ ਹੋ ਗਿਆ ਤੇ ਆਪਾਂ ਨੂੰ ਪੈਸੇ ਮੋੜੇ ਨਹੀਂ ਉਧਾਰੇ ਲਏ ਹੋਏ। ਤੇ ਹੁਣ ਜਦੋਂ ਆਪਾਂ ਪੈਸੇ ਮੰਗਦੇ ਆ ਉਹ ਪੈਸੇ ਦੇ ਨਹੀਂ ਰਿਹਾ ਤੇ ਇਹਦੇ ਨਾਲ ਰਿਸ਼ਤਿਆਂ ਵਿੱਚ ਜਿਹੜੀ ਉਹ ਫਿੱਕ ਪੈਣੀ ਲਾਜ਼ਮੀ ਆ। ਜੇ ਹਾਂ ਤੁਸੀਂ ਇਹ ਸੋਚ ਕੇ ਪੈਸੇ ਦਿੱਤੇ ਆ, ਤੁਹਾਡੇ ਕੋਲ ਸਰਦਾ ਵਰਦਾ, ਤੁਸੀਂ ਇਹ ਸੋਚ ਕੇ ਪੈਸੇ ਦਿੱਤੇ ਆ, ਉਹਨੇ ਮੰਗ ਲਏ ਕਿ ਚੱਲ ਕੋਈ ਗੱਲ ਨਹੀਂ, ਉਹਦਾ ਡੰਗ ਸਰ ਜੂਗਾ, ਉਹਨੂੰ ਪੈਸੇ ਦੀ ਲੋੜ ਆ, ਉਹਦਾ ਟਾਈਮ ਵਧੀਆ ਸਰ ਜੂ, ਮੈਨੂੰ ਮੋੜੇ ਭਾਵੇਂ ਨਾ ਮੋੜੇ। ਪਰ ਇਹ ਹੁੰਦਾ ਇਦਾਂ ਘੱਟ ਆ ਦੋਸਤੋ, ਇਹ ਘੱਟ ਲੋਕਾਂ ਦੀ ਹੀ ਸੋਚ ਹੁੰਦੀ ਆ। ਪੈਸੇ ਤਾਂ ਜਿਹਨੇ ਦਿੱਤੇ ਉਹਨੇ ਇੱਕ ਦਿਨ ਲੈਣੇ ਹੀ ਲੈਣੇ ਆ। ਪਰ ਫਿਰ ਵੀ ਜੇ ਕਈ ਲੋਕ ਇਹ ਸੋਚਦੇ ਨੇ ਕਿ ਕੋਈ ਗੱਲ ਨਹੀਂ, ਜੇ ਦੇਤੇ ਤਾਂ ਵੀ ਠੀਕ ਆ, ਨਹੀਂ ਦੇਤੇ ਤਾਂ ਵੀ ਠੀਕ ਆ, ਫਿਰ ਠੀਕ ਆ, ਫਿਰ ਉੱਥੇ ਗੱਲ ਕੋਈ ਫਰਕ ਨਹੀਂ। ਪਰ ਜਿੱਦਣ ਤੁਸੀਂ ਪੈਸੇ ਮੰਗ ਲਏ ਆਪਦੇ ਉਧਾਰੇ ਲਏ, ਉਦਣ ਫਿਰ ਰਿਸ਼ਤੇ 'ਚ ਫਿੱਕ ਪੈਣਾ ਹੀ ਪੈਣਾ ਵਾ। ਤੇ ਦੂਜੇ ਦੂਜਾ ਹੁੰਦਾ ਕਿ ਜਿਵੇਂ ਮੰਨ ਲਓ ਕਿ ਆਪਣੇ ਕੋਲੇ ਪੈਸਾ ਬਹੁਤ ਜ਼ਿਆਦਾ ਆ ਗਿਆ, ਕਿਸੇ ਬੰਦੇ ਕੋਲ ਪੈਸਾ ਬਹੁਤ ਜ਼ਿਆਦਾ ਆ ਗਿਆ, ਪਹਿਲਾਂ ਗਰੀਬੀ ਸੀ ਤੇ ਹੁਣ ਉਸ ਕੋਲ ਪੈਸਾ ਕਾਫੀ ਜ਼ਿਆਦਾ ਆ ਗਿਆ ਤੇ ਉਸਦੇ ਪੁਰਾਣੇ ਪਹਿਲੇ ਦੋਸਤ ਮਿੱਤਰ ਜਿਹੜੇ ਕਿ ਪਹਿਲਾਂ ਉਹਦੇ ਦੋਸਤ ਸੀਗੇ, ਪਰ ਹੁਣ ਉਸ ਨੂੰ ਇਹ ਲੱਗਦਾ ਕਿ ਹੁਣ ਮੇਰੇ ਕੋਲ ਪੈਸਾ ਬਹੁਤ ਆ, ਇਹ ਮੇਰੇ ਹੁਣ ਲੈਵਲ ਦੇ ਨਹੀਂ ਰਹੇ। ਮਤਲਬ ਕਿ ਪੈਸੇ ਦਾ ਜਿਹੜਾ ਆਕੜ ਹੁੰਦੀ ਹੈ, ਪੈਸੇ ਦੀ ਆਕੜ ਆ ਜਾਂਦੀ ਆ ਕਿ ਹੁਣ ਉਹ ਲੋਕ ਪਹਿਲਾਂ ਵਾਲੇ ਮੇਰੇ ਲੈਵਲ ਦੇ ਨਹੀਂ ਰਹੇ, ਮੇਰਾ ਲੈਵਲ ਬਹੁਤ ਉੱਚਾ ਹੁੰਦਾ, ਮੇਰਾ ਲੈਵਲ ਬਹੁਤ ਉੱਚਾ ਹੋ ਗਿਆ। ਇਹ ਵੀ ਇੱਕ ਤਰ੍ਹਾਂ ਦਾ ਰਿਸ਼ਤਿਆਂ ਦੇ ਵਿੱਚ ਫਿੱਕ ਪਾਉਣ ਦਾ ਕਾਰਨ ਬਣਦਾ ਤੇ ਆਪਣੇ ਦੋਸਤ ਮਿੱਤਰ ਜਿਹੜੇ ਰਿਸ਼ਤੇਦਾਰ ਹੁੰਦੇ ਆ, ਇਹਦੇ ਨਾਲ ਵੀ ਤੁਸੀਂ ਉਹ ਗਵਾ ਲੈਂਦੇ ਹੋ। ਦੂਜੇ ਨੰਬਰ ਤੇ ਆ ਗਿਆ ਉਮੀਦ। ਉਮੀਦ ਵੀ ਰਿਸ਼ਤਿਆਂ ਦੇ ਵਿੱਚ ਫਿੱਕ ਪਾਉਣ ਦਾ ਕਾਫੀ ਵੱਡਾ ਕਾਰਨ ਆ, ਕਾਫੀ ਵੱਡੀ ਦੁਸ਼ਮਣ ਆ ਉਮੀਦ ਵੀ ਰਿਸ਼ਤਿਆਂ 'ਚ ਫਿੱਕ ਪਾਉਣ ਦੀ।
ਦੋਸਤੋ, ਇੱਥੇ ਆਪਣੇ ਨਾ ਰੀਤੀ ਰਿਵਾਜ ਬਹੁਤ ਆ। ਮੰਨ ਲਓ ਉਦਾਹਰਨ ਦੇ ਤੌਰ ਤੇ ਆਪਾਂ ਲੈ ਲੈਂਦੇ ਹਾਂ ਕਿ ਆਪਣੇ ਘਰ ਦੇ ਵਿੱਚ ਕੋਈ ਰਿਸ਼ਤੇਦਾਰ ਆਏ ਨੇ ਮਿਲਣ ਦੇ ਲਈ, ਉਹਨਾਂ ਦੇ ਨਾਲ ਵੀ ਬੱਚੇ ਆਏ ਨੇ ਤੇ ਤੁਹਾਡੇ ਘਰ ਦੇ ਵਿੱਚ ਵੀ ਬੱਚੇ ਨੇ। ਤੇ ਹੁਣ ਜਦੋਂ ਉਹ ਮਿਲ ਕੇ ਉਸ ਤੋਂ ਬਾਅਦ ਉਹਨਾਂ ਨੇ ਹੁਣ ਜਾਣਾ ਹੁੰਦਾ, ਤਾਂ ਆਪਾਂ ਕੀ ਕਰਦੇ ਹਾਂ, ਆਪਾਂ ਉਹਨਾਂ ਨੂੰ ਸ਼ਗਨ ਦੇ ਤੌਰ ਤੇ ਬੱਚੇ ਨੂੰ ਪੰਜ ਸੌ ਦਾ ਨੋਟ ਦੇ ਦਿੰਦੇ ਹਾਂ ਜਾਂ ਬੱਚਿਆਂ ਨੂੰ ਦੋ ਸੌ ਦਾ ਨੋਟ ਦੇ ਦਿੰਦੇ ਹਾਂ। ਆਪਣੀ ਵਿੱਤ ਦੇ ਹਿਸਾਬ ਨਾਲ ਮੰਨ ਲਓ ਆਪਾਂ ਉਹਨੂੰ ਦੋ ਸੌ ਜਾਂ ਪੰਜ ਸੌ ਦਾ ਨੋਟ ਦੇ ਦਿੱਤਾ ਤੇ ਉਹਨਾਂ ਨੂੰ ਜਦੋਂ ਸ਼ਗਨ ਦੇ ਦਿੰਦੇ ਆ, ਫਿਰ ਆਪਾਂ ਇਹ ਵੀ ਉਮੀਦ ਰੱਖਦੇ ਹਾਂ ਕਿ ਆਪਾਂ ਉਹਨਾਂ ਦੇ ਬੱਚਿਆਂ ਨੂੰ ਪੈਸੇ ਦਿੱਤੇ ਆ ਤੇ ਉਹ ਵੀ ਆਪਣੇ ਬੱਚਿਆਂ ਨੂੰ ਕੁਝ ਨਾ ਕੁਝ ਦੇ ਕੇ ਜਾਣ। ਉਹ ਜੇ ਤੁਸੀਂ ਪੰਜ ਸੌ ਦਿੱਤਾ, ਤੁਸੀਂ ਫਿਰ ਇਹ ਉਮੀਦ ਸੋਚ ਰੱਖਦੇ ਹੋ ਕਿ ਸਾਡੇ ਬੱਚੇ ਨੂੰ ਸੌ ਰੁਪਏ ਦੇ ਦੇਣ, ਪਰ ਜਦੋਂ ਉਹ ਪੈਸੇ ਦਿੰਦੇ ਨਹੀਂ, ਉਹ ਆਪ ਤਾਂ ਉਹਨਾਂ ਦੇ ਬੱਚੇ ਨੂੰ ਆਪਾਂ ਦੇ ਦਿੰਦੇ ਆ, ਪਰ ਉਹ ਆਪਣੇ ਬੱਚੇ ਨੂੰ ਪੈਸੇ ਦੇ ਕੇ ਨਹੀਂ ਜਾਂਦੇ ਹੋ ਤੇ ਉੱਦਾਂ ਹੀ ਚਲੇ ਜਾਂਦੇ ਆ। ਫਿਰ ਉਹਨਾਂ ਦੇ ਜਾਣ ਤੋਂ ਪਿੱਛੇ ਕੀ ਗੱਲਾਂ ਹੁੰਦੀਆਂ ਘਰ ਵਿੱਚ ਕਿ ਆਪਾਂ ਪੰਜ ਸੌ ਰੁਪਏ ਦੇਤਾ, ਉਹ ਦੋ ਸੌ ਹੀ ਦੇ ਜਾਂਦੇ, ਸੌ ਰੁਪਏ ਹੀ ਆਪਣੇ ਜਵਾਕ ਨੂੰ ਸ਼ਗਨ ਦੇ ਦਿੰਦੇ, ਉਹ ਸ਼ਗਨ ਦੇ ਕੇ ਨਹੀਂ ਗਏ, ਆਪਣੇ ਬੱਚੇ ਨੂੰ ਤਾਂ ਉਹਨਾਂ ਨੇ ਕੁਝ ਦਿੱਤਾ ਹੀ ਨਹੀਂ। ਹੋ ਸਕਦਾ ਉਹ ਤੁਹਾਡੇ ਬੱਚੇ ਲਈ ਕੋਈ ਗਿਫਟ ਲੈ ਕੇ ਆਏ ਹੋਣ, ਉਹ ਤੁਸੀਂ ਭੁੱਲ ਗਏ ਹੋਵੋ, ਤੇ ਹੋ ਸਕਦਾ ਉਹ ਤੁਹਾਡੀ ਉਹਨਾਂ ਦੀ ਸੋਚ ਹੈ ਜਿਹੜੀ ਉਹ ਹੋਰ ਤਰ੍ਹਾਂ ਦੀ ਹੋਵੇ, ਉਹਨਾਂ ਦੇ ਮਨ ਦੇ ਵਿੱਚ ਇਹ ਗੱਲ ਹੀ ਨਾ ਆਈ ਹੋਵੇ ਕਿਤੇ, ਮਤਲਬ ਕਿ ਉਹਨਾਂ ਦੇ ਦਿਮਾਗ ਵਿੱਚ ਇਹ ਗੱਲ ਹੀ ਨਾ ਰਹੀ ਹੋਵੇ। ਉੱਥੇ ਫਿਰ ਆਪਾਂ ਗਲਤ ਅੰਦਾਜ਼ੇ ਲਾ ਲੈਂਦੇ ਹਾਂ, ਆਪਾਂ ਰੱਖਦੇ ਹਾਂ ਉਮੀਦਾਂ, ਤੇ ਜਦੋਂ ਬੰਦਾ ਉਮੀਦਾਂ ਤੇ ਖਰਾ ਨਹੀਂ ਉਤਰਦਾ, ਫਿਰ ਆਪਾਂ ਉਹ ਰਿਸ਼ਤਿਆਂ ਦੇ ਵਿੱਚ ਫਿੱਕ ਪੈ ਜਾਂਦਾ। ਫਿਰ ਜਦੋਂ ਆਪਾਂ ਸੋਚਦੇ ਹਾਂ ਕਿ ਇਹ ਰਿਸ਼ਤੇਦਾਰ ਤਾਂ ਸਾਡੇ ਬੱਚੇ ਨੂੰ ਕੁਝ ਸਮਝਦਾ ਹੀ ਨਹੀਂ, ਤੇ ਫਿਰ ਉੱਥੇ ਰਿਸ਼ਤਿਆਂ ਦੇ ਵਿੱਚ ਫਰਕ ਪੈਣਾ ਸ਼ੁਰੂ ਹੋ ਜਾਂਦਾ। ਇਹ ਵੀ ਕਾਫੀ ਵੱਡਾ ਕਾਰਨ ਆ। ਜਾਂ ਮੰਨ ਲਓ ਕਿਤੇ ਕੋਈ ਤੁਹਾਡੇ ਬਰਥਡੇ ਪਾਰਟੀ ਆ ਜਾਂ ਕੋਈ ਬਰਥਡੇ ਜਾਂ ਮੰਨ ਲਓ ਕੋਈ ਵਿਆਹ ਦਾ ਪ੍ਰੋਗਰਾਮ ਆ, ਉੱਥੇ ਤੁਸੀਂ ਮਤਲਬ ਕੋਈ ਬੰਦਾ ਆਉਂਦਾ, ਤੁਸੀਂ ਉਹ ਤੋਂ ਕਾਫੀ ਉਮੀਦਾਂ ਲਾਈਆਂ ਹੁੰਦੀਆਂ ਕਿ ਉਹ ਮੈਨੂੰ ਤਾਂ ਸਪੈਸ਼ਲ ਆਹ ਗਿਫਟ ਲੈ ਕੇ ਆਏਗਾ ਬਰਥਡੇ ਤੇ, ਪਰ ਉੱਥੇ ਹੁੰਦਾ ਕੀ ਆ, ਉਹ ਤੁਹਾਨੂੰ ਗਿਫਟ ਤਾਂ ਲੈ ਆਉਂਦਾ, ਪਰ ਜਿਹੜੀ ਤੁਸੀਂ ਉਮੀਦ ਲਈ ਹੁੰਦੀ ਆ ਉਹ ਉਨਾ ਵੱਡਾ ਗਿਫਟ ਨਹੀਂ ਹੁੰਦਾ, ਉਹ ਆਪਦੇ ਹਿਸਾਬ ਨਾਲ ਗਿਫਟ ਲੈ ਕੇ ਆਉਂਦਾ। ਤੇ ਜਦੋਂ ਉਹ ਤੁਸੀਂ ਦੇਖਦੇ ਹੋ ਤੇ ਤੁਹਾਨੂੰ ਫਿਰ ਇੱਦਾਂ ਲੱਗਦਾ ਕਿ ਇਹ ਤਾਂ ਮੈਂ ਉਮੀਦ ਆਹ ਲਾਈ ਸੀ ਤੇ ਇਹਨੇ ਤਾਂ ਮੈਨੂੰ ਗਿਫਟ ਬਹੁਤ ਛੋਟਾ ਦਿੱਤਾ। ਤੇ ਫਿਰ ਰਿਸ਼ਤਿਆਂ ਦੇ ਵਿੱਚ ਫਿੱਕ ਪੈਣਾ ਉੱਥੇ ਇੱਕ ਆਮ ਜਿਹੀ ਗੱਲ ਹੋ ਜਾਂਦੀ ਆ। ਉੱਥੇ ਫਿਰ ਰਿਸ਼ਤਿਆਂ 'ਚ ਫਿੱਕ ਪੈਣਾ ਸ਼ੁਰੂ ਹੋ ਜਾਂਦਾ ਜਦੋਂ ਤੁਹਾਡੀਆਂ ਉਮੀਦਾਂ ਦੇ ਉੱਤੇ ਬੰਦਾ ਖਰਾ ਨਹੀਂ ਉਤਰਦਾ। ਨੰਬਰ ਤਿੰਨ ਤੇ ਆ ਗਿਆ ਦੋਸਤੋ ਧੋਖਾ। ਧੋਖਾ ਵੀ ਅੱਜ ਦੇ ਸਮੇਂ ਦੇ ਵਿੱਚ ਇੱਕ ਆਮ ਜਿਹੀ ਗੱਲ ਹੋਈ ਪਈ ਆ। ਅਸੀਂ ਚੀਟ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਹਰ ਇੱਕ ਦੇ ਨਾਲ ਚੀਟ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਮਤਲਬ ਕਿ ਜਦੋਂ ਰਿਸ਼ਤਿਆਂ ਦੇ ਵਿੱਚ ਝੂਠ ਬੋਲਣ ਲੱਗ ਜਾਂਦੇ ਹਾਂ ਅਸੀਂ, ਰਿਸ਼ਤਿਆਂ ਨੂੰ ਦੇ ਵਿੱਚ ਮਤਲਬ ਗਲਤ ਕੰਮ ਕਰਦੇ ਹਾਂ, ਤਾਂ ਫਿਰ ਉਹ ਧੋਖਾ ਅਸੀਂ ਆਪਣੇ ਆਪ ਦੇ ਨਾਲ ਹੀ, ਖੁਦ ਦੇ ਨਾਲ ਹੀ ਕਰ ਰਹੇ ਹੁੰਦੇ ਹਾਂ। ਦੂਜਿਆਂ ਦੇ ਨਾਲ ਉਹ ਧੋਖਾ ਨਹੀਂ ਹੁੰਦਾ, ਉਹ ਆਪਣੇ ਆਪ ਦੇ ਨਾਲ ਹੀ ਧੋਖਾ ਆਪਾਂ ਕਰਦੇ ਹਾਂ ਬਾਅਦ ਵਿੱਚ, ਜਿਹਦਾ ਆਪਾਂ ਨੂੰ ਪਛਤਾਵਾ ਬਹੁਤ ਹੁੰਦਾ ਕਿ ਆਪਾਂ ਰਿਸ਼ਤਿਆਂ ਦੇ ਵਿੱਚ ਵੀ ਨਿੱਕੀ ਨਿੱਕੀ ਗੱਲ ਤੇ ਝੂਠ ਬੋਲਦੇ ਹਾਂ, ਪ੍ਰਾਈਵੇਸੀ ਦੇ ਨਾਂ ਤੇ ਆਪਾਂ ਚੀਟ ਕਰਦੇ ਹਾਂ ਇੱਕ ਦੂਜੇ ਦੇ ਨਾਲ, ਭਾਵੇਂ ਉਹ ਰਿਸ਼ਤਾ ਕੋਈ ਵੀ ਹੋਵੇ, ਆਪਾਂ ਝੂਠ ਬਹੁਤ ਬੋਲਣ ਲੱਗ ਗਏ, ਜਿਹਦੇ ਕਾਰਨ ਬਾਅਦ ਵਿੱਚ ਫਿਰ ਘਰਾਂ 'ਚ ਕਲੇਸ਼ ਪੈਂਦੇ ਆ। ਤੇ ਫਿਰ ਇੱਕ ਦੂਜੇ ਦੇ ਨਾਲ ਜਿਹੜਾ ਇਹ ਧੋਖਾ ਕੀਤਾ ਹੋਇਆ, ਇਹ ਕਾਫੀ ਵੱਡੇ ਕਲੇਸ਼ ਦਾ ਕਾਰਨ ਬਣ ਜਾਂਦਾ। ਸੋ ਦੋਸਤੋ, ਇਹ ਵੀ ਬਹੁਤ ਵੱਡਾ ਦੁਸ਼ਮਣ ਆ ਰਿਸ਼ਤਿਆਂ ਦੇ ਵਿੱਚ ਫਿੱਕ ਪੈਣ ਦਾ। ਸੋ ਕਦੇ ਵੀ ਕਿਸੇ ਨੂੰ ਧੋਖਾ ਨਾ ਦਿਵੋ, ਕਦੇ ਵੀ ਆਪਣੇ ਨੇੜੇ ਦੇ ਰਿਸ਼ਤੇ ਵਿੱਚ ਝੂਠ ਨਾ ਬੋਲੋ। ਸੋ ਦੋਸਤੋ, ਇਹ ਵੀ ਬਹੁਤ ਵੱਡਾ ਦੁਸ਼ਮਣ ਆ ਧੋਖਾ ਵੀ ਅੱਜ ਦੇ ਸਮੇਂ ਦੇ ਵਿੱਚ ਰਿਸ਼ਤਿਆਂ ਦੇ ਵਿੱਚ ਫਿੱਕ ਪੈਣ ਦਾ। ਨੰਬਰ ਚਾਰ ਤੇ ਆ ਗਿਆ ਆਕੜ।
ਆਕੜ ਵੀ ਅੱਜ ਦੇ ਸਮੇਂ ਵਿੱਚ ਰਿਸ਼ਤੇ 'ਚ ਫਿੱਕ ਪੈਣ ਦਾ ਬਹੁਤ ਵੱਡਾ ਕਾਰਨ ਬਣੀ ਹੋਈ ਆ, ਕਿਉਂਕਿ ਆਪਾਂ ਨਿੱਕੀ ਨਿੱਕੀ ਗੱਲਾਂ ਦੇ ਉੱਪਰ ਆਕੜ ਕਰਕੇ ਬਹਿ ਜਾਂਦੇ ਹਾਂ, ਨਿੱਕੀ ਨਿੱਕੀ ਗੱਲਾਂ ਉੱਪਰ ਜਿੱਦ ਕਰਕੇ ਬਹਿ ਜਾਂਦੇ ਹਾਂ ਕਿ ਨਹੀਂ ਬਈ ਮੈਂ ਕਿਉਂ ਝੁਕਾਂ, ਭਾਵੇਂ ਆਪਣੀ ਗਲਤੀ ਹੋਵੇ ਭਾਵੇਂ ਨਾ ਹੋਵੇ, ਬਸ ਆਪਾਂ ਇਹੀ ਆਕੜ ਕਰਦੇ ਹਾਂ ਕਿ ਨਹੀਂ ਵੀ ਮੈਂ ਕਿਉਂ ਝੁਕਾਂ, ਮੇਰੀ ਤਾਂ ਕੋਈ ਗਲਤੀ ਨਹੀਂ, ਸਾਹਮਣੇ ਵਾਲਾ ਝੁਕ ਜਾਵੇ, ਸਾਹਮਣੇ ਵਾਲਾ ਮੈਨੂੰ ਬੁਲਾ ਲੇ, ਮੈਂ ਨਹੀਂ ਬੁਲਾਉਣਾ, ਬਸ ਸਾਹਮਣੇ ਵਾਲੇ ਨੇ ਮੈਨੂੰ ਬੁਲਾਉਣਾ ਬੁਲਾ ਲਵੇ, ਪਰ ਮੈਂ ਉਹਨੂੰ ਬੁਲਾ ਨਹੀਂ ਸਕਦਾ, ਹੁਣ ਮੇਰੀ ਤਾਂ ਇਹ ਹੈਂਡੀ ਕਹਿ ਲਓ। ਤੇ ਜਿਹੜਾ ਸਾਹਮਣੇ ਵਾਲਾ ਇਹੀ ਉਮੀਦ ਸਾਹਮਣੇ ਵਾਲਾ ਰੱਖੀ ਬੈਠਾ ਕਿ ਮੈਂ ਨਹੀਂ ਬੁਲਾਉਣਾ, ਉਹ ਬੁਲਾ ਲਵੇ। ਫਿਰ ਉਹ ਆਕੜ ਦੇ ਵਿੱਚ ਜਦੋਂ ਆਪਾਂ ਇੱਕ ਦੋਨੇ ਧਿਰਾਂ ਬੈਠੀਆਂ ਰਹਿੰਦੀਆਂ ਤਾਂ ਫਿਰ ਉਹ ਰਿਸ਼ਤਿਆਂ ਦੇ ਵਿੱਚ ਫਿੱਕ ਪੈਣ ਦਾ ਕਾਫੀ ਵੱਡਾ ਕਾਰਨ ਬਣ ਜਾਂਦਾ। ਸੋ ਨਿੱਕੀ ਨਿੱਕੀ ਗੱਲਾਂ ਤੋਂ ਆਪਾਂ ਨੂੰ ਐਵੇਂ ਆਕੜ ਕਰਕੇ ਨਹੀਂ ਬਹਿ ਜਾਣਾ ਚਾਹੀਦਾ। ਕਈ ਵਾਰ ਗੱਲ ਨਿੱਕੀ ਜਿਹੀ ਹੁੰਦੀ ਆ ਤੇ ਇੱਕ ਦੂਜੇ ਦੀ ਜਿਹੜੀ ਇਹ ਆਕੜ ਵਾਲੀ ਜਿੱਦ ਹੁੰਦੀ ਹੈ ਨਾ, ਉਹਦੇ ਕਾਰਨ ਫਿਰ ਕਈ ਵਾਰ ਬਹੁਤ ਜ਼ਿਆਦਾ ਵੰਡੀਆਂ ਪੈ ਜਾਂਦੀਆਂ, ਜਿਹਦਾ ਪਛਤਾਵਾ ਬਾਅਦ ਵਿੱਚ ਬਹੁਤ ਹੁੰਦਾ, ਪਰ ਫਿਰ ਸਮਾਂ ਹੱਥੋਂ ਨਿਕਲ ਚੁੱਕਿਆ ਹੁੰਦਾ। ਇਸ ਕਰਕੇ ਜਿਹੜਾ ਬੰਦਾ ਹਰ ਸਮੇਂ ਆਕੜ ਕਰੀ ਬੈਠਾ ਰਹਿੰਦਾ, ਆਕੜ ਆਕੜ ਹੀ ਆਕੜ ਕਰਦਾ, ਤਾਂ ਉਹ ਇੱਕ ਦਿਨ ਇਕੱਲਾ ਹੀ ਰਹਿ ਜਾਂਦਾ। ਸੋ ਦੋਸਤੋ, ਜਿਹੜੀ ਇਹ ਆਕੜ ਆ, ਇਹ ਵੀ ਰਿਸ਼ਤਿਆਂ 'ਚ ਫਿੱਕ ਪੈਣ ਦਾ ਅੱਜ ਦੇ ਸਮੇਂ ਵਿੱਚ ਕਾਫੀ ਵੱਡਾ ਕਾਰਨ ਮੰਨੀ ਗਈ ਹੈ। ਨੰਬਰ ਪੰਜ ਤੇ ਆ ਗਿਆ ਮਤਲਬਖੋਰੀ। ਮਤਲਬਖੋਰੀ ਵੀ ਅੱਜ ਦੇ ਸਮੇਂ ਵਿੱਚ ਕਾਫੀ ਵੱਡੀ ਦੁਸ਼ਮਣ ਆ ਰਿਸ਼ਤਿਆਂ 'ਚ ਫਿੱਕ ਪੈਣ ਦਾ। ਹੁੰਦਾ ਕੀ ਆ ਕਿ ਆਪਾਂ ਨਾ ਜਦੋਂ ਕਿਸੇ ਤੱਕ ਕਿਸੇ ਨੂੰ ਮਤਲਬ ਹੁੰਦਾ, ਉਦੋਂ ਫਿਰ ਉਹਨੂੰ ਬੜਾ ਹਾਂਜੀ ਹਾਂਜੀ ਕਰਦੇ ਆ, ਉਦੋਂ ਬੜਾ ਉਹਨੂੰ ਜੀ ਜੀ ਕਰਕੇ ਮਿਲਦੇ ਕਰਦੇ ਆ, ਤੇ ਜਦੋਂ ਆਪਣਾ ਕੰਮ ਧੰਦਾ ਹੋ ਜਾਂਦਾ ਫਿਰ ਉਸ ਤੋਂ ਬਾਅਦ ਤੂੰ ਕੌਣ ਤੇ ਮੈਂ ਕੌਣ, ਫਿਰ ਆਪਾਂ ਉਸ ਨੂੰ ਯਾਦ ਹੀ ਨਹੀਂ ਕਰਦੇ। ਪਰ ਜਦੋਂ ਕੰਮ ਹੁੰਦਾ ਉਦੋਂ ਬਿੰਦੇ ਬਿੰਦੇ ਫੋਨ ਲਾਉਂਦੇ ਰਹਿੰਦੇ ਆ, ਬਿੰਦੇ ਬਿੰਦੇ ਹਾਲ ਚਾਲ ਪੁੱਛਦੇ ਆ। ਨਹੀਂ ਤਾਂ ਫਿਰ ਆਪਾਂ ਕਈ ਵਾਰ ਛੇ ਛੇ ਮਹੀਨੇ ਵੀ ਲੰਘਾ ਦਿੰਦੇ ਆ, ਕੋਈ ਰਿਸ਼ਤੇਦਾਰ ਤੇ ਦੋਸਤ ਮਿੱਤਰਾਂ ਨੂੰ ਕਦੇ ਫੋਨ ਵੀ ਨਹੀਂ ਕਰਦੇ। ਐਦਾਂ ਦੀ ਸਿਚੁਏਸ਼ਨ ਬਣੀ ਹੁੰਦੀ ਆ। ਮੈਂ ਸਾਰੇ ਲੋਕਾਂ ਨੂੰ ਨਹੀਂ ਕਹਿੰਦਾ ਕਿ ਸਾਰੇ ਲੋਕ ਹੀ ਮਤਲਬਖੋਰ ਹੁੰਦੇ ਨੇ, ਕਾਫੀ ਜ਼ਿਆਦਾ ਲੋਕ ਚੰਗੇ ਵੀ ਹੁੰਦੇ ਨੇ ਜਿਹੜੇ ਬਿਨਾਂ ਮਤਲਬ ਤੋਂ ਵੀ ਇੱਕ ਦੂਜੇ ਦੇ ਨਾਲ ਗੱਲਬਾਤ ਕਰਦੇ ਨੇ, ਬਿਨਾਂ ਮਤਲਬ ਤੋਂ ਵੀ ਰਿਸ਼ਤਿਆਂ ਦੇ ਵਿੱਚ ਪਿਆਰ ਬਣਾਈ ਰੱਖਦੇ ਨੇ, ਬਿਨਾਂ ਮਤਲਬ ਤੋਂ ਵੀ ਫੋਨ ਦੇ ਉੱਪਰ ਹਾਲ ਚਾਲ ਪੁੱਛਦੇ ਨੇ। ਪਰ ਕਾਫੀ ਜ਼ਿਆਦਾ ਲੋਕ ਐਦਾਂ ਦੇ ਨੇ ਜਿਹੜੇ ਕਿ ਆਪਣੇ ਮਤਲਬ ਤੱਕ ਹੀ ਸੀਮਿਤ ਹੁੰਦੇ ਨੇ। ਜੇ ਉਹਨਾਂ ਨੂੰ ਮਤਲਬ ਆ ਫਿਰ ਫੋਨ ਕਰਦੇ ਨੇ, ਫੋਨ ਕਰਕੇ ਗੱਲਬਾਤ ਕਰਦੇ ਨੇ, ਨਹੀਂ ਤਾਂ ਮਤਲਬ ਫੋਨ ਹੀ ਨਹੀਂ ਲਾਉਂਦੇ। ਐਦਾਂ ਦਾ ਸੁਭਾਅ ਹੋਇਆ ਪਿਆ ਅੱਜ ਦੇ ਲੋਕਾਂ ਦਾ। ਤੇ ਜਦੋਂ ਆਪਣਾ ਕੰਮ ਨਿਬੜ ਜਾਂਦਾ, ਆਪਾਂ ਆਪਦਾ ਕੰਮ ਕਢਾ ਲਿਆ, ਫਿਰ ਉਸ ਤੋਂ ਬਾਅਦ ਭੁੱਲ ਜਾਂਦੇ ਨੇ ਕਿ ਤੂੰ ਕੌਣ ਤੇ ਮੈਂ ਕੌਣ। ਮਤਲਬ ਜਿਹੜੀ ਇਹ ਮਤਲਬਖੋਰੀ ਆ, ਇਹ ਵੀ ਅੱਜ ਦੇ ਸਮੇਂ ਦੇ ਵਿੱਚ ਕਾਫੀ ਵੱਡਾ ਕਾਰਨ ਆ ਰਿਸ਼ਤਿਆਂ ਵਿੱਚ ਫਿੱਕ ਪੈਣ ਦਾ। ਆਪਾਂ ਇਸ ਵਿੱਚ ਸਾਰਿਆਂ ਨੂੰ ਨਹੀਂ ਗਿਣਦੇ, ਕਾਫੀ ਜ਼ਿਆਦਾ ਲੋਕ ਚੰਗੇ ਵੀ ਹੁੰਦੇ ਨੇ, ਸਾਰੇ ਲੋਕ ਮਤਲਬੀ ਨਹੀਂ ਹੁੰਦੇ, ਕਾਫੀ ਜ਼ਿਆਦਾ ਲੋਕ ਬਹੁਤ ਵਧੀਆ ਵੀ ਹੁੰਦੇ ਨੇ, ਪਰ ਜ਼ਿਆਦਾਤਰ ਲੋਕ ਆ ਜਿਹੜੇ ਉਹ ਅੱਜ ਦੇ ਸਮੇਂ 'ਚ ਮਤਲਬਖੋਰੀ ਬਣੇ ਪਏ, ਜਿਹਦੇ ਕਾਰਨ ਰਿਸ਼ਤਿਆਂ ਵਿੱਚ ਫਿੱਕ ਪੈਣੀ ਲਾਜ਼ਮੀ ਹੁੰਦੀ ਹੈ। ਸੋ ਦੋਸਤੋ, ਇਹ ਸੀ ਇਨਸਾਨੀ ਰਿਸ਼ਤਿਆਂ ਦੇ ਪੰਜ ਸਭ ਤੋਂ ਵੱਡੇ ਦੁਸ਼ਮਣ ਰਿਸ਼ਤਿਆਂ ਵਿੱਚ ਫਿੱਕ ਪੈਣ ਦੇ, ਜਿਨ੍ਹਾਂ ਦੇ ਕਾਰਨ ਆਪਣੇ ਜਿਹੜੇ ਰਿਸ਼ਤੇ ਆ, ਭਾਵੇਂ ਦੂਰ ਦੇ ਆ ਭਾਵੇਂ ਨੇੜੇ ਦੇ ਆ, ਉਹਨਾਂ ਦੇ ਵਿੱਚ ਇਹਨਾਂ ਦੇ ਕਾਰਨ ਕਾਫੀ ਜ਼ਿਆਦਾ ਫਰਕ ਪੈ ਜਾਂਦਾ। ਸੋ ਦੋਸਤੋ, ਵੀਡੀਓ ਚੰਗੀ ਲੱਗੀ ਤਾਂ ਕਮੈਂਟ ਕਰਕੇ ਜਰੂਰ ਦੱਸਿਓ। ਜੇ ਹਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਐਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜਰੂਰ ਕਰ ਲਓ। ਧੰਨਵਾਦ ਜੀ।